ਜ਼ਮੀਨ ਰੇਤਲੀ ਸੀ, ਮੰਡ ਏਰੀਆ, ਸਤਲੁਜ ਦਾ ਕੰਢਾ, ਪਿੰਡ ਲੋਹਗੜ੍ਹ, ਤਹਿਸੀਲ ਨਕੋਦਰ ਤੇ ਜ਼ਿਲ੍ਹਾ ਜਲੰਧਰ। ਸਿਆਲ 'ਚ ਕਣਕ ਬੀਜਣੀ ਲੋਕਾਂ, ਬੀਜਣੀ ਕਾਹਦੀ, ਖਿਲਾਰ ਦੇਣੀ ਤੇ ਆਖ ਦੇਣਾ ਜੇ ਹੋ ਗਈ ਠੀਕ ਆ, ਨਹੀਂ ਤੇ ਨਾ ਸਹੀ। ਤੇ ਗਰਮੀਆਂ 'ਚ ਹਰਹਰ ਤੇ ਡੰਗਰਾਂ ਲਈ ਬਾਜਰਾ। ਬਹੁਤ ਪੈਲੀਆਂ ਖਾਲੀ ਰਹਿਣੀਆਂ, ਪਰ ਇਹਦਾ ਕੋਈ ਹੱਲ ਕੱਢੀਏ, ਇਹ ਹੀਆ ਕਿਸੇ ਦਾ ਨਾ ਪੈਣਾ। ਸਾਡੇ 10-15 ਡੰਗਰ ਸੀ। ਬਾਪੂ ਨੇ ਆਉਂਦਿਆਂ ਸਾਰ ਈ ਗੋਬਰ ਗੈਸ ਲਵਾ ਦਿੱਤਾ ਤੇ ਉਸ ਗੈਸ ਤੇ ਇੰਜਣ ਚੱਲਦਾ ਕਰਕੇ ਬੋਰ ਤੇ ਰੱਖ ਤਾ ਤੇ ਪਾਣੀ ਦਾ ਜੁਗਾੜ ਕਰ ਲਿਆ। ਖੂਹੀ 'ਚੋਂ ਪੱਖਾ ਕੱਢ ਕੇ ਮੋਟਰ ਰੱਖ ਦਿੱਤੀ, ਰਾਤ ਬਰਾਤੇ ਕੁੰਡੀ ਵੀ ਲਾ ਦੇਣੀ। ਭੱਜ ਨੱਠ ਕਰਕੇ ਕਿਸੇ ਕੋਲੋਂ ਕਨੈਕਸ਼ਨ ਮੁੱਲ ਲਿਆ ਤੇ ਲੈ ਦੇ ਕੇ ਮੋਟਰ ਲਵਾ ਲਈ। ਖੱਤੇ ਵਾਹ ਬਣਾ ਕੇ ਲੱਗੇ ਬਰਸੀਨ ਬੀਜਣ ਤੇ ਲੋਕ ਟਿੱਚਰਾਂ ਕਰਨ, ਇਹ ਹੋਣਾ ਨਹੀਂ। ਬਾਪੂ ਆਂਹਦਾ, ਬਸ ਵੇਖੀ ਚੱਲੋ। ਸਿਆਲਾਂ 'ਚ ਲੋਕ ਗਤਾਵੇ ਕਰਨ ਤੇ ਸਾਡੇ ਤੋਰੀਏ ਦੇ ਫੁੱਲ ਚਮਕਣ। ਪਰ ਬਾਪੂ ਨੂੰ ਮਜ਼ਾ ਨਹੀਂ ਸੀ ਆ ਰਿਹਾ। ਸੋਚਿਆ ਰੇਤ ਚੁਕਾ ਕੇ ਮਿੱਟੀ ਪਵਾ ਦਈਏ। ਗੱਲ ਕੀਤੀ, ਟੱਕ ਲਵਾ ਲਿਆ। ਲੋਕ ਫੇਰ ਇਕੱਠੇ ਹੋ ਕੇ ਆ ਗਏ। ਕਹਿੰਦੇ, ਜਿਹਨੇ ਜਿਹਨੇ ਟੱਕ ਲਵਾਇਆ, ਉਹਦੇ ਕੋਲੋਂ ਟੋਏ ਕਦੇ ਪੂਰੇ ਨਹੀਂ ਗਏ। ਸਾਡੀਆਂ ਜ਼ਮੀਨਾਂ ਰੁੜ੍ਹ ਕੇ ਆਣ ਡਿੱਗਣੀਆਂ ਇਹਦੇ 'ਚ। ਪੁਲਿਸ ਸੱਦ ਲਈ। ਬਾਪੂ ਨੇ ਫੇਰ 10-15 ਹਜ਼ਾਰ ਦਿੱਤਾ ਤੇ ਪੁਲਿਸ ਚਲੀ ਗਈ। ਲੋਕ ਰੋਜ਼ ਥਾਣੇ ਜਾਣ ਤੇ ਪੁਲਿਸ ਹੁਣ ਆਵੇ ਨਾ। ਮਹੀਨਾ ਲੰਘ ਗਿਆ। ਟੋਆ ਵਾਕਿਆ ਈ ਬਹੁਤ ਡੂੰਘਾ ਕਰਤਾ ਸੀ ਰੇਤ ਵਾਲਿਆਂ। ਪਾਣੀ ਕੱਢ ਮਾਰਿਆ ਥੱਲਿਓਂ। ਆਖਰ ਅਸੀਂ ਬੰਦ ਕਰਵਾ ਦਿੱਤਾ। ਹੁਣ ਟੋਏ ਪੂਰਨ ਦਾ ਵੇਲਾ ਸੀ। ਇੱਕ ਦੋ ਬੰਦਿਆਂ ਨਾਲ ਗੱਲ ਕੀਤੀ, ਉਹ 80,000 ਰੁਪਈਏ ਮੰਗਣ। 2004-5 'ਚ ਮੋਟੀ ਰਕਮ ਸੀ। ਓਨਾ ਸਾਡਾ ਬਜਟ ਮਿੱਟੀ ਪਵਾਉਣ ਦਾ ਨਹੀਂ ਸੀ। ਬਾਪੂ ਨੇ ਸੋਚਿਆ ਕਿ ਆਪ ਈ ਪੂਰੇਗਾ, ਪਰ ਮੈਸੀ ਟਰੈਕਟਰ ਟੋਇਆਂ 'ਚ ਕਰ ਕੀ ਸਕਦਾ ਸੀ। ਮੋਟਰ ਚਲਾ ਦਿੱਤੀ ਤੇ ਪਾਣੀ ਨੇ ਢਿੱਗਾਂ ਡੇਗ ਡੇਗ ਕੇ 10 ਕੁ ਦਿਨ ਦੇ ਵਿੱਚ ਟਰੈਕਟਰ ਚੱਲਦਾ ਕਰ ਦਿੱਤਾ। ਗੁਆਂਢੀ ਟਿੱਚਰਾਂ ਕਰਨ ਕਿ ਇੱਥੇ ਮੱਕੀ ਦੇ ਟਾਂਡੇ ਲਿਆ ਕੇ ਸੁੱਟ ਦਿਓ, ਇਹ ਹੁਣ ਪੂਰੇ ਨਹੀਂ ਜਾਣੇ। ਪਰ ਸਾਨੂੰ 4 ਕੁ ਦਿਨ ਤੇ 5 ਕੁ ਹਜ਼ਾਰ ਦਾ ਤੇਲ ਲੱਗਿਆ ਤੇ 2 ਕਿੱਲਿਆਂ ਦਾ ਟੱਕ ਪੱਧਰਾ ਕਰ ਮਾਰਿਆ ਤੇ ਮਿੱਟੀ ਪਵਾ ਕੇ ਕੰਪਿਊਟਰ ਕਰਾਇਆ ਫੇਰ ਦਿੱਤਾ। ਜ਼ਮੀਨ ਇੰਨੀ ਸੋਹਣੀ ਲੱਗੇ ਕਿ ਲੋਕ ਵੇਖਣ ਤੇ ਹੈਰਾਨ ਹੋਣ। ਐਸੇ ਜਿਗਰੇ ਵਾਲੇ ਚੋਬਰ ਦਾ ਪੁੱਤ ਆਂ ਮੈਂ। ਜਿਹੜੇ ਲੋਕ ਕਹਿੰਦੇ ਸੀ ਇੱਥੇ ਕਦੇ ਤੋਰੀਏ ਦਾ ਫੁੱਲ ਨਹੀਂ ਖਿੜਿਆ, ਜੱਟ ਨੇ ਝੋਨੇ ਦੀ ਭਰੀ ਟਰਾਲੀ ਉੱਥੋਂ ਟੋਚਨ ਪਾ ਕੇ ਕੱਢੀ ਸੀ।